ਪੰਜਾਬੀਆਂ ਲਈ ਖੁਸ਼ਖਬਰੀ ਲੈ ਕੇ ਆਏ ਆਂ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਹਿਰ ਚੜ੍ਹਿਆ ਹੋਇਆ ਸੀ ਹਿੰਦ ਪਾਕਿਸਤਾਨ ਦਰਮਿਆਨ, ਜਿਹੜੀ ਜੰਗ, ਲੁਕਵੀਂ ਜੰਗ, ਡਰੋਨਾਂ ਵਾਲੀ ਜੰਗ, ਬੰਬ ਗੋਲਿਆਂ ਵਾਲੀ ਜਿਹੜੀ ਜੰਗ ਚੱਲ ਰਹੀ ਸੀ, ਉਹਨੂੰ ਰੋਕਥਾਮ ਲੱਗ ਗਈ ਹੈ। ਅਮਰੀਕਾ ਨੇ ਇਹ ਜਿਹੜਾ ਸਮਝੌਤਾ ਉਹ ਸਿਰੇ ਲਵਾਇਆ ਹੈ। ਟਰੰਪ ਜਿਹੜਾ ਪਿਆ ਦੋਨਾਂ ਦੇਸ਼ਾਂ ਨੂੰ ਉਸਨੇ ਹਮਲੇ ਰੋਕਣ ਤੇ ਜਿਹੜਾ ਰਾਜ਼ੀ ਕਰ ਲਿਆ। ਇਹ ਟਰੰਪ ਨੇ ਜਿਹੜੀ ਸੂਚਨਾ ਦਿੱਤੀ ਆ, ਹੁਣ ਥੋੜ੍ਹੇ ਸਮੇਂ ਤੱਕ ਇਹਨੂੰ ਪਬਲਿਕਲੀ ਤੌਰ ਤੇ ਵੀ ਹਰ ਫੋਨ ਤੇ ਸਰਕਾਰੀ ਤੌਰ ਤੇ ਵੀ ਪਬਲਿਸ਼ ਕਰ ਦਿੱਤਾ ਜਾਵੇਗਾ। ਲੇਕਿਨ ਆਪ ਤੱਕ ਇਹ ਖੁਸ਼ਖਬਰੀ ਸਾਂਝੀ ਕਰਦੇ ਹਾਂ। ਇਸ ਖੁਸ਼ਖਬਰੀ ਨੂੰ ਸੁਣ ਕੇ ਸਾਹ ਦੇ ਵਿੱਚ ਸਾਹ ਆਇਆ ਤੇ ਆਪਣੇ ਸਾਰੇ ਪੰਜਾਬੀਆਂ ਤੱਕ ਇਸ ਨੂੰ ਪਹੁੰਚਾਉਣ ਲਈ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜਾ ਲੋਕਾਂ 'ਚ ਡਰ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਹੋਇਆ ਸੀ, ਉਹਦੇ 'ਚੋਂ ਸਾਡੇ ਪੰਜਾਬੀ ਭੈਣ ਭਰਾ ਬਾਹਰ ਨਿਕਲ ਸਕਣ ਅਤੇ ਸੁੱਖ ਦਾ ਸਾਹ ਲੈਣ ਅਤੇ ਚੈਨ ਨਾਲ ਰਾਤ ਦੀ ਨੀਂਦ ਕੱਟਣ। The Ferozepur Live ਅਤੇ ਉਦੇ ਪੰਜਾਬ ਤੁਹਾਡੇ ਤੱਕ ਇਹ ਖੁਸ਼ਖਬਰੀ ਪਹੁੰਚਾ ਰਿਹਾ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।